ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਗਰੀਬ ਪਰਿਵਾਰ ਜਿਸ ਦੇ ਘਰ ਦੇ ਵਿੱਚ ਲਾਈਟ ਨਹੀਂ, ਤਾਂ ਉੱਪਰੋਂ ਇੰਨੀ ਗਰਮੀ ਪੈ ਰਹੀ ਹੈ, ਤਾਂ ਗਰਮੀਆਂ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਪੱਖੀਆਂ ਦੀ ਝੱਲ ਮਾਰ ਰਿਹਾ ਹੈ। ਉੱਪਰੋਂ ਮੱਖੀਆਂ ਤੇ ਮੱਛਰ ਬਹੁਤ ਨੇ, ਤਾਂ ਉਹਨਾਂ ਨੂੰ ਭਜਾਉਣ ਦੇ ਵਾਸਤੇ ਅ, ਨੀਚੇ ਆਂਡਿਆਂ ਦੀ ਟਰੇ ਬਾਲ ਕੇ ਉਸ ਤੋਂ ਬਚਿਆ ਜਾ ਰਿਹਾ ਹੈ। ਜਦੋਂ ਇਸ ਸੰਬੰਧੀ ਅ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਪਰਿਵਾਰ ਨੇ ਆਪਣੇ ਹੀ ਪਿੰਡ ਦੇ ਕੁਝ ਬੰਦਿਆਂ ਤੇ ਇਲਜ਼ਾਮ ਲਗਾਏ ਨੇ। ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਅ, ਮੇਰੀਆਂ ਝੂਠੀਆਂ ਸ਼ਿਕਾਇਤਾਂ ਬਿਜਲੀ ਬੋਰਡ ਨੂੰ ਦਿੱਤੀਆਂ ਗਈਆਂ ਨੇ, ਤਾਂ ਜਿਸ ਦੇ ਨਾਲ ਮੇਰਾ ਬਿਜਲੀ ਬੋਰਡ ਵਾਲਿਆਂ ਨੇ ਘਰ ਦਾ ਮੀਟਰ ਕੱਟ ਦਿੱਤਾ ਹੈ, ਤਾਂ ਜਿਸ ਤੋਂ ਬਾਅਦ ਸਾਡੀ ਇਹ ਹਾਲਤ ਹੋਈ ਹੈ। ਪਿੰਡ ਦੇ ਕੁਝ ਬੰਦਿਆਂ ਦੇ ਇਲਜ਼ਾਮ ਲਗਾਏ ਨੇ, ਬੰਦਿਆਂ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਉਹ ਸਾਡੇ ਘਰ ਦੇ ਉੱਪਰ ਜਿਹੜਾ ਹੈ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਨੂੰ ਇਹ ਘਰ ਜਿਹੜਾ ਨਹੀਂ ਦੇ ਰਹੇ। ਤਾਂ ਜਦੋਂ ਇਸ ਸੰਬੰਧੀ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਦੂਜੀ ਧਿਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇਸ ਬੰਦੇ ਦੇ ਵੱਲੋਂ, ਜਿਸ ਦਾ ਨਾਂ ਬਲਜਿੰਦਰ ਸਿੰਘ ਹੈ, ਉਹ ਸਾਡੇ ਤੇ ਗਲਤ ਇਲਜ਼ਾਮ ਲਗਾ ਰਿਹਾ, ਸਗੋਂ ਉਹ ਸਾਨੂੰ ਧਮਕੀਆਂ ਦੇ ਰਿਹਾ ਕਿ ਅਸੀਂ ਤੁਹਾਡੇ ਪਰਿਵਾਰ ਤੇ ਹਮਲਾ ਕਰਾਂਗੇ। ਇਹਨਾਂ ਦੋਨਾਂ ਪਰਿਵਾਰਾਂ ਦਾ ਕੀ ਕੁਝ ਕਹਿਣਾ, ਜ਼ਰਾ ਤੁਸੀਂ ਵੀ ਸੁਣੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰ ਬਲਜਿੰਦਰ ਸਿੰਘ ਹੈ ਜੀ।
ਹਾਂਜੀ, ਕਿਹੜਾ ਮਹੱਲਾ ਪੈਂਦਾ?
ਮਹੱਲਾ ਤਰਲੋਕਪੁਰਾ, kapurthala ਜੀ।
ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵੀਡੀਓ ਜਿਹੜੀ ਵਾਇਰਲ ਹੋਈ ਹੈ, ਤੇ ਉਹ ਸਾਰਾ ਕੀ ਮਾਮਲਾ ਕੀ ਹੈ?
ਮਾਮਲਾ ਇਹ ਆ ਸਰ, ਮੇਰੇ ਆ ਸਾਹਮਣੇ ਆ ਸੋਹਣ ਲਾ ਲਿਆ ਜੀ, ਪਿੱਛੇ ਆ ਵੱਡੀ ਸਾਰੀ ਕੋਠੀ ਜਿਹੜੀ, ਤੇ ਆ ਲਾਗੇ ਗਵਾਂਢੀ ਆ ਸੁਖਦੇਵ ਸਿੰਘ, ਤੇ ਆ ਲਾਗੇ ਆ ਸਾਹਮਣੇ ਘਰ ਹੈਗਾ ਵਾ ਗੋਗੀ। ਇਹ ਮੈਨੂੰ ਹਰਾਸਮੈਂਟ, ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਆ ਜੀ ਦੋ ਤਿੰਨ ਸਾਲ ਤੋਂ।
ਕਿਉਂ, ਕੀ ਕਾਰਨ ਕੀ?
ਇਹ ਸ਼ਿਕਾਇਤਾਂ ਮੇਰੀਆਂ ਬਹੁਤ ਜ਼ਿਆਦੀਆਂ ਕਰਦੇ ਆ। ਕਦੀ ਨਹਿਰ ਵਿਭਾਗ ਨੂੰ ਸ਼ਿਕਾਇਤਾਂ ਕਰਦੇ, ਕਦੀ ਬਿਜਲੀ ਬੋਰਡ ਨੂੰ ਸ਼ਿਕਾਇਤਾਂ ਕਰਦੇ। ਬਿਜਲੀ ਬੋਰਡ ਨੂੰ ਸ਼ਿਕਾਇਤਾਂ ਇਹਨਾਂ ਨੇ ਕਰਕੇ ਮੇਰਾ ਮੀਟਰ ਲਵਾ ਦਿੱਤਾ ਜੀ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਮੈਨੂੰ ਰਹਿੰਦੇ ਨੂੰ ਤੇ ਇੱਥੇ ਕਬਜ਼ੇ ਨੂੰ ਤੇ ਮੇਰੇ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆ ਜੀ।
ਮਤਲਬ ਕਿ ਜਿੰਨਾ ਵੀ ਮਹੱਲਾ ਹੈਗਾ, ਸਾਰਾ ਨਹਿਰੀ ਵਿਭਾਗ ਦੇ ਕਬਜ਼ੇ ਦੇ ਹੇਠ ਹੀ ਰਹਿੰਦਾ?
ਹਾਂਜੀ, ਆ ਜਿੰਨੀ ਇਹ ਜਿਹੜੀ ਲਾਈਨ ਆ ਨਾ ਜੀ ਸਾਰੀ, ਇਹ ਤਕਰੀਬਨ ਬ- ਘਰ ਹੋਣਾ ਹੈ ਜੀ ਸਾਡੇ ਮਹੱਲੇ ਮਹੱਲੇ ਦੇ ਚਾਰ ਪੰਜ ਸੌ ਘਰ ਹੋਣਾ ਜੀ, ਜਿਹੜਾ ਨਹਿਰ ਤੇ ਰਿਹਾ ਗਿਆ।
ਕਿੰਨੇ ਕੁ ਘਰ ਬਣੇ ਆ ਟੋਟਲ? ਸਾਰਾ ਕਬਜ਼ੇ ਤੇ ਆ?
ਸਾਰਾ ਕਬਜ਼ੇ ਤੇ ਹੀ ਹੈ।
ਸਾਰਿਆਂ ਦੇ ਮੀਟਰ ਲੱਗੇ ਹੋਏ ਆ?
ਸਾਰਿਆਂ ਦੇ ਮੀਟਰ ਲੱਗੇ ਹੋਏ ਜੀ।
ਕੀ ਕਾਰਨ ਹੈ ਤੁਹਾਡਾ ਹੀ ਮੀਟਰ ਕਿਉਂ ਲਵਾਤਾ ਵਾ?
ਮੇਰਾ ਮੀਟਰ ਤਾਂ ਆ ਜੀ, ਇਹ ਮੈਨੂੰ ਕਹਿੰਦੇ ਆ ਸੋਹਣ ਲਾਲ, ਸੁਖਦੇਵ ਸਿੰਘ ਤੇ ਗੋਗੀ। ਸੋਹਣ ਲਾਲ ਕਹਿੰਦਾ ਵੀ ਆਹ ਜਿਹੜੀ ਜਗ੍ਹਾ ਹੈ ਮੈਨੂੰ ਚਾਹੀਦੀ ਆ ਮੋਹਰਿਓਂ, ਤੇ ਗੋਗੀ ਕਹਿੰਦੀ ਪਿਛਲੀ ਜਿਹੜੀ ਜਗ੍ਹਾ ਆ, ਜਿਹੜੀਆਂ ਮੇਰੀਆਂ ਨੀਆਂ ਆ, ਉਹ ਮੈਨੂੰ ਚਾਹੀਦੀ। ਤਾਂ ਸੁਖਦੇਵ ਸਿੰਘ ਕਹਿੰਦਾ ਆਹ ਜਿਹੜੀ ਨਾਲ ਦੀ ਕੰਧ ਆ ਤੇਰੀ, ਇਹ ਇੱਧਰ ਨੂੰ ਕਰ, ਤਿੰਨ ਫੁੱਟ ਦੀ ਮੈਨੂੰ ਗਲੀ ਚਾਹੀਦੀ। ਮੈਨੂੰ ਡਰਾਉਂਦੇ ਧਮਕਾਉਂਦੇ ਬਹੁਤ ਆ ਜੀ, ਕਿਉਂਕਿ ਪੈਸੇ ਧੇਲੇ ਵਾਲੇ ਆ, ਅਸੀਂ ਹੈਗੇ ਗਰੀਬ ਬੰਦੇ। ਕਹਿੰਦੇ ਵੀ ਜੇ ਜਗ੍ਹਾ ਛੱਡ ਦੇਂਗਾ ਠੀਕ ਆ, ਨਹੀਂ ਤਾਂ ਸਾਨੂੰ ਛਡਾਉਣੀ ਆਉਂਦੀ ਆ।
ਨਹੀਂ, ਤੁਸੀਂ ਜਦੋਂ ਤੁਹਾਡਾ ਮੀਟਰ ਲੱਗਾ, ਤੁਸੀਂ ਕਦੀ ਐਸਡੀਓ ਨੂੰ ਜਾਂ ਬਿਜਲੀ ਡਿਪਾਰਟਮੈਂਟ ਦੇ ਕਿਸੇ ਨੂੰ ਪੁੱਛਿਆ ਨਹੀਂ ਵੀ ਮੀਟਰ ਕਿਉਂ ਲਾ ਰਹੇ ਆ? ਉਹਨਾਂ ਨੇ ਕੀ ਜਵਾਬ ਦਿੱਤਾ?
ਉਹ ਕਹਿੰਦੇ ਜੀ ਸਾਨੂੰ ਅਹ, ਨਹਿਰ ਵਿਭਾਗ ਵਾਲਿਆਂ ਨੇ ਕਿਹਾ ਜੀ।
ਨਹੀਂ, ਨਹਿਰ ਵਿਭਾਗ ਨੇ
ਤੇ ਨਹਿਰ ਵਿਭਾਗ ਵਾਲਿਆਂ ਨੂੰ ਕਿਹਨੇ ਕਿਹਾ, ਕਦੀ ਪਤਾ ਕੀਤਾ ਹੈ?
ਨਹਿਰ ਵਿਭਾਗ ਵਾਲਿਆਂ ਨੂੰ ਸੋਹਣ ਲਾਲ, ਅਹ ਸੁਖਦੇਵ ਸਿੰਘ ਤੇ ਆਪਣਾ ਸ- ਗੋਗੀ।
ਮੈਨੂੰ ਕਹਿਣ ਦਾ ਮਤਲਬ ਕਿ ਸਰਮਾਏਦਾਰ ਬੰਦਾ ਇੱਕ ਗਰੀਬ ਬੰਦੇ ਦੇ ਉੱਤੇ ਕਹਿ ਲਓ ਕਿ ਦਬਾਅ ਪਾ ਕੇ ਕਿਤੇ ਨਾ ਕਿਤੇ ਜਗ੍ਹਾ ਹੜਪਣ ਦੀ ਆੜ ਦੇ ਵਿੱਚ ਇਹ ਸਾਰਾ ਮਾਮਲਾ ਜਿਹੜਾ ਕਿ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ, ਬਿਜਲੀ ਵੀ ਕਟਵਾਈ ਆ ਤਾਂ ਹੋਰ ਵੀ ਚੀਜ਼ਾਂ ਫੈਸਿਲਿਟੀਆਂ ਤੋਂ ਤੁਹਾਨੂੰ ਵੰਚਿਤ ਕਰ ਰਿਹਾ ਵਾ।
ਹਾਂਜੀ।
ਤੇ ਇਹ ਜਿਹੜੇ ਇੱਧਰ ਦੇ ਅਧਿਕਾਰੀ ਹੁੰਦੇ ਜਿਹੜੇ ਕਿ ਚ- ਅਹ ਜਦ ਕਿ ਆਪ ਤਾਂ ਮਹਿਲਾਂ ਦੇ ਵਿੱਚ ਬੈਠੇ ਆ।
ਨਹੀਂ, ਆਪ ਵੀ ਇਹਨਾਂ ਦੇ ਕਬਜ਼ੇ ਆ ਜੀ, ਇਹਨਾਂ ਨੇ ਕਿਰਾਇਆਂ ਤੇ ਦਿੱਤੇ ਪਏ ਆ ਬਣਾ ਕੇ। ਸੋਹਣ ਲਾਲ ਨੇ ਵੀ ਆਹ ਬਣਾਇਆ ਪਿਆ।
ਅੱਛਾ, ਆਪ ਵੀ ਇਹਨੇ ਨਹਿਰ ਤੇ ਕਬਜ਼ਾ ਕਰਕੇ ਗਾਂਹ ਕਿਰਾਏ ਤੇ ਦਿੱਤੇ ਪਏ ਆ।
ਹਾਂਜੀ ਹਾਂਜੀ, ਤੇ ਇਹ ਜਿਹੜੀ ਗੋਗੀ ਆ, ਉਹਨੇ ਵੀ ਪਿੱਛੇ ਵਲਿਆ ਪਿਆ ਜੀ ਸਾਰਾ।
ਤਾਂ ਕਹਿਣ ਦਾ ਮਤਲਬ ਕਿ ਆਪਣੇ ਆਪ ਨੂੰ ਬਿਲਕੁਲ ਸਾਫ਼ ਸੁਥਰੇ ਚਿੱਟੇ ਕੁੜਤੇ ਪਜਾਮੇ ਵਾਲੇ ਦੱਸਦੇ ਆ।
ਹਾਂਜੀ ਹਾਂਜੀ।
ਇੱਕ ਤੁਹਾਡੀ ਸੋਸ਼ਲ ਮੀਡੀਆ ਜਿਹੜੀ ਵੀਡੀਓ ਵਾਇਰਲ ਸੀ, ਤੁਸੀਂ ਰਾਤ ਨੂੰ ਆਂਡੇ ਦੀਆਂ ਟਰੇਆਂ ਵਾਲੀ, ਕੀ ਕਾਰਨ ਹੈ ਸਾਰਾ ਇਹ?
ਆਂਡਿਆਂ ਦੀਆਂ ਆਂਡਿਆਂ ਦੀਆਂ ਟਰੇਆਂ ਇਦਾਂ ਆ ਜੀ, ਇੱਥੇ ਕਿਹੜਾ ਕੋਈ ਹੁਣ ਲਾਈਟ ਹੈਗੀ ਆ ਜੀ। ਸਾਰਾ ਮਹੱਲਾ ਜਿੰਨਾ ਇਹਨਾਂ ਦੇ ਸਾਰਿਆਂ ਦੇ ਮੀਟਰ ਲੱਗੇ ਪਏ ਆ, ਏਸੀ ਲਾਉਂਦੇ, ਸਾਰਿਆਂ ਦੇ ਕਨੈਕਸ਼ਨ ਚੱਲਦੇ ਪਏ ਆ। ਮੇਰਾ ਇਕੱਲੇ ਦਾ ਹੀ ਇਹਨਾਂ ਨੇ ਕੱਟਿਆ ਜੀ।
ਇਹ ਤੁਹਾਡਾ ਜਿਹੜਾ ਕਨੈਕਸ਼ਨ ਆ, ਇਹ ਕਿਹੜਾ ਸਿਟੀ ਵਨ ਦੇ ਵਿੱਚ ਕਿ ਸਿਟੀ ਟੂ ਚ?
ਇਹ ਸਿਟੀ ਵਨ ਦੇ ਵਿੱਚ ਹੀ ਹੈ ਜੀ।
ਇਹ ਤੁਹਾਡਾ ਸਿਟੀ ਵਨ ਦੇ ਵਿੱਚ ਪੈਂਦਾ ਏਰੀਆ।
ਮਤਲਬ ਕਹਿਣ ਦਾ ਮਤਲਬ ਤੁਸੀਂ ਇੰਨੀ ਭਾਰੀ ਗਰਮੀ ਦੇ ਵਿੱਚ ਰਾਤ ਨੂੰ ਆਂਡੇ ਦੀਆਂ ਟਰੇਆਂ ਬਾਲ ਕੇ ਮ- ਮੱਛਰ ਮੱਖੀ ਤੋਂ ਬਚਾ ਲਈ।
ਹਾਂਜੀ ਹਾਂਜੀ, ਜਿੰਨੀ ਦੇਰ ਆਂਡਿਆਂ ਦੀਆਂ ਟਰੇਆਂ ਦਾ ਧੂੰਆਂ ਰਹਿੰਦਾ ਆ, ਉਨੀ ਦੇਰ ਮੱਛਰ ਨਹੀਂ ਲੜਦਾ ਜੀ। ਬਾਅਦ 'ਚ ਫਿਰ ਪੱਖੀ ਦੀ ਝੱਲ ਮਾਰਦੇ ਰਹੀਦਾ ਜੀ, ਨਿਆਣਿਆਂ ਨੂੰ ਇਦਾਂ ਟਾਈਮ ਪਾਸ ਕਰੀ ਜਾਈਦਾ ਜੀ।
ਤੇ ਇੱਕ ਹੋਰ ਤੁਸੀਂ ਗੱਲ ਕਹੀ ਸੀ ਵਾਇਰਲ ਵੀਡੀਓ ਦੇ ਵਿੱਚ ਕਿ ਜੇ ਮੇਰਾ ਮੀਟਰ ਨਹੀਂ ਲਾਣਾ ਤੇ ਭਾਵੇਂ ਸਾਰਿਆਂ ਦੇ ਬੁਲਡੋਜ਼ਰ, ਪਰ ਉਹ ਕੀ ਕਹਾਣੀ ਹੈ?
ਉਹ ਇਹੀ ਕਹਾਣੀ ਹੈ ਜੀ, ਇਹ ਵੀ ਕਹਿੰਦੇ ਤੇਰੇ ਮੀਟਰ ਵੀ ਨਹੀਂ ਲੱਗਣ ਦੇਣਾ ਅਸੀਂ, ਤੇਰਾ ਥਾਂ ਵੀ ਅਸੀਂ ਲੈ ਲੈਣਾ ਆ। ਮੈਂ ਤਾਂ ਕਹਿੰਦਾ ਮੈਨੂੰ ਇਨਸਾਫ ਚਾਹੀਦਾ ਹੈ ਜੀ, ਮੈਂ ਇਨਸਾਫ ਦੀ ਮੰਗ ਕਰਦਾ। ਜੇ ਮੇਰਾ ਮੀਟਰ ਲਾਇਆ ਜਾਂ ਸਾਰੇ ਮਹੱਲੇ ਦਾ ਮੀਟਰ ਜਿਹੜਾ ਨਹਿਰ ਤੇ ਜਿੰਨੇ ਵੀ ਘਰ ਆ ਸਾਰਿਆਂ ਦੇ ਲਾਏ ਜਾਣ, ਜਾਂ ਫਿਰ ਸਾਰਿਆਂ ਦੇ ਬੁਲਡੋਜ਼ਰ ਫੇਰ ਦੇਣ ਜੀ।
ਤਾਂ ਕੋਈ ਤੁਹਾਡੇ ਤੇ ਝੂਠੀਆਂ ਕੰਪਲੇਂਟਾਂ ਵੀ ਦੇ ਰਹੇ ਥਾਣੇ ਵਿੱਚ?
ਝੂਠੀਆਂ ਕੰਪਲੇਂਟਾਂ ਰੋਜ਼ ਹੀ ਦੇਣ ਤੁਰੇ ਰਹਿੰਦੇ ਆ, ਰੋਜ਼ ਹੀ ਰੋਜ਼ ਹੀ।
ਕੀ ਐਲੀਗੇਸ਼ਨ ਕੀ ਲਵਾਉਂਦੇ ਤਾਂ?
ਐਲੀਗੇਸ਼ਨ ਇਹ ਆਪ ਹੀ ਹੈ ਜੀ ਇਹਨਾਂ ਦੇ ਆ, ਗੋਗੀ ਆ, ਇਹ ਕਹੀ ਜਾਂਦੀ ਆ ਵੀ ਧੱਕੇ ਨਾਲ ਗਲ ਪੈਂਦੀ ਆ ਮੇਰੇ। ਇਹਦੀਆਂ ਕੁੜੀਆਂ ਆ ਦੋ, ਕਿਰਨੀ ਆ, ਅੰਜੂ ਆ, ਗੋਗੀ ਆਪ ਆ। ਇਹ ਕਹਿੰਦੀ ਵੀ ਅਸੀਂ ਤੇਰੇ ਗਲ ਪੈਣਾ ਆ, ਕੱਪੜੇ ਪਾੜ ਕੇ ਅਸੀਂ ਥਾਣੇ ਪੇਸ਼ ਹੋ ਜਾਣਾ ਆ, ਤੈਨੂੰ ਅਸੀਂ ਜੇਲ੍ਹ ਦੇ ਵਿੱਚ ਸਿੱਟਣਾ ਆ। ਤੇ ਸੋਹਣ ਲਾਲ ਆ, ਇਹ ਕਹਿੰਦੇ ਵੀ ਤੇਰਾ ਮੁੰਡਾ ਸਕੂਲੇ ਜਾਂਦਾ ਆ, ਸਾਨੂੰ ਪਤਾ ਕਿਹੜੇ ਸਕੂਲ ਦੇ ਵਿੱਚ ਪੜ੍ਹਦਾ ਆ, ਜੇ ਤੈਨੂੰ ਆਪਣਾ ਘਰ ਚਾਹੀਦਾ, ਆਪਣੇ ਪਰਿਵਾਰ ਦੇ ਮੈਂਬਰ ਚਾਹੀਦੇ ਆ, ਤੇ ਇੱਥੋਂ ਜਗ੍ਹਾ ਖਾਲੀ ਕਰ ਦੇ।
ਕੱਲ੍ਹ ਨੂੰ ਜੇ ਤੁਹਾਡੇ ਪਰਿਵਾਰ ਦੇ ਨਾਲ ਕੋਈ ਵੀ ਘਟਨਾ ਵਾਪਰਦੀ ਹੈ, ਇਹਦਾ ਜ਼ਿੰਮੇਵਾਰ ਕੌਣ ਹੋਊਗਾ?
ਜੀ, ਸੋਹਣ ਲਾਲ, ਗੋਗੀ, ਸੁਖਦੇਵ ਸਿੰਘ ਸਨ ਫਸਾਦ ਸਿੰਘ, ਇਹ ਘਰ ਤਿੰਨੇ ਜ਼ਿੰਮੇਵਾਰ ਆ ਜੀ।
ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜਿਹੜੇ ਕਿ ਇੱਧਰ ਦੇ ਕਹਿ ਲਓ ਕਿ ਜਗ੍ਹਾ ਦੇ ਲਾਲਚੀ ਜਿਹੜੇ ਕਹਿ ਸਕਦੇ ਆਪਾਂ ਬੰਦੇ, ਜਦੋਂ ਗਰੀਬ ਬੰਦੇ ਨੂੰ ਪਰੇਸ਼ਾਨ ਕਰਨ ਤਾਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਹਾਂਜੀ, ਮੰਗ ਇਹੀ ਕਰਦਾ ਹੈ ਜੀ, ਮੇਰਾ ਮੀਟਰ ਲੱਗਣਾ ਚਾਹੀਦਾ। ਜੇ ਮੇਰਾ ਮੀਟਰ ਨਹੀਂ ਲੱਗਣਾ ਤਾਂ ਸਾਰਿਆਂ ਦੇ ਲਾਏ ਜਾਣ।
ਮੰਗ ਇਹ ਹੈ ਜੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਨਹਿਰੀ ਵਿਭਾਗ ਦਾ ਡਰ ਦਿਖਾ ਕੇ, ਕਿਤੇ ਨਾ ਕਿਤੇ ਜਾਂ ਆਪਣੇ ਸਰਕਾਰ ਦਾ ਡਰ ਦਿਖਾ ਕੇ, ਮਤਲਬ ਕਿ ਕਿਤੇ ਨਾ ਕਿਤੇ ਤੁਹਾਡੇ ਤੇ ਜ਼ਿਆਦਤੀ ਕਰ ਰਹੇ ਆ।
ਹਾਂਜੀ, ਹਾਂਜੀ, ਕਿਉਂਕਿ ਇਹਨਾਂ ਦੇ ਬੱਚੇ ਬਾਹਰ ਆ ਜੀ ਤਿੰਨਾਂ ਦੇ ਹੀ, ਸੁਖਦੇਵ ਦੇ ਵੀ, ਗੋਗੀ ਦੇ ਵੀ, ਸੋਹਣ ਲਾਲ ਦੇ ਵੀ। ਇਹ ਕਹਿੰਦੇ ਸਾਨੂੰ ਪੰਜ ਦਸ ਲੱਖ ਰੁਪਈਏ ਨਾਲ ਫਰਕ ਕੁਛ ਨਹੀਂ ਪੈਣਾ ਤੇ ਅਸੀਂ ਤੇਰੀ ਜ਼ਿੰਦਗੀ ਤਬਾਹ ਕਰ ਦੇਣੀ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ, ਦੋ ਬੇਟੀਆਂ, ਇੱਕ ਬੇਟਾ ਜੀ। ਛੋਟੇ ਛੋਟੇ ਬੱਚੇ ਮੇਰੇ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਵਤਾਰ ਸਿੰਘ।
ਅਵਤਾਰ ਜੀ, ਤੁਸੀਂ ਵੀ ਇਹਨਾਂ ਦੇ ਕਹਿ ਲਓ ਕਿ ਇੱਕ ਤਰ੍ਹਾਂ ਫਰੈਂਡ ਸਰਕਲ ਦੇ ਵਿੱਚੋਂ ਆ।
ਬਿਲਕੁਲ ਜੀ, ਬਿਲਕੁਲ।
ਤਾਂ ਜਿੱਦਾਂ ਪਰਿਵਾਰ ਦੇ ਹਾਲਾਤ ਵਾ, ਕਿੱਦਾਂ ਦੇਖਦੇ ਪ੍ਰਸ਼ਾਸਨ ਨੂੰ ਤਾਂ ਸਮਾਜ ਨੂੰ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਤਾਂ ਇਹਨਾਂ ਦੇ, ਮੈਂ ਵੀ ਇਹਨਾਂ ਦੇ ਨਾਲ ਅੱਗੇ ਇੱਕ ਦੋ ਵਾਰੀ ਗਿਆ ਵਾਂ। ਇਹਨਾਂ ਦੇ ਪਿੰਡ ਦੇ ਬੰਦੇ ਜਿਹੜੇ ਸੋਹਣ ਲਾਲਾ, ਸੁਖਦੇਵ ਆ, ਗੋਗੀ, ਉਹਦੀਆਂ ਲੜਕੀਆਂ, ਉਹ ਇਹਨਾਂ ਦੀ ਜਗ੍ਹਾ ਦੇ ਉੱਤੇ ਹੜੱਪਣਾ ਚਾਹੁੰਦੇ ਜੀ, ਕਬਜ਼ਾ ਕਰਨਾ ਚਾਹੁੰਦੇ। ਜਾਂ ਉੱਦਾਂ ਦੇ ਦੇ, ਨਹੀਂ ਤੇ ਧੱਕੇ ਨਾਲ ਕਰ ਲੈਣਾ।
ਟੋਟਲ ਕਿੰਨੀ ਕੁ ਜਗ੍ਹਾ ਹੋਊਗੀ, ਦੋ ਮਰਲੇ ਕਿ ਤਿੰਨ ਮਰਲੇ?
ਨਹੀਂ, ਕੋਈ
ਤਿੰਨ ਚਾਰ ਮਰਲੇ ਜੀ।
ਤਕਰੀਬਨ ਚਾਰ ਪੰਜ ਮਰਲੇ ਲਾ ਲਓ।
ਇੱਕ ਚਾਰ ਮਰਲੇ ਕਰਕੇ ਇੱਕ ਪਰਿਵਾਰ ਨੂੰ ਇਸ ਤਰੀਕੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ।
ਹਾਂਜੀ, ਬਿਲਕੁਲ। ਉਹਨਾਂ ਦੇ ਇੱਦਾਂ ਜੀ, ਬੱਚੇ ਬਾਹਰ ਗਏ ਆ। ਸੋਹਣ ਲਾਲ ਆਪ ਸਰਕਾਰੀ ਨੌਕਰੀ ਛੱਡ ਕੇ ਕਹਿੰਦਾ, ਉਹ ਕਹਿੰਦਾ ਮੈਨੂੰ ਪੈਸੇ ਦਾ ਦਬਦਬਾ ਉਹਦੇ ਕੋਲ ਵੀ ਮੈਂ ਤੈਨੂੰ ਕਿਸੇ ਨਾ ਕਿਸੇ ਝੂਠੇ ਕੇਸ 'ਚ ਫਸਾਊਂਗਾ, ਤੈਨੂੰ ਬਰਬਾਦ ਕਰੂੰਗਾ, ਤੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਕਰੂੰਗਾ। ਆਹ ਗੱਲ।
ਹੁਣ ਪ੍ਰਸ਼ਾਸਨ ਤੋਂ ਇਹ ਪਰਿਵਾਰ ਲਈ ਕੀ ਮੰਗ ਕੀ ਕਰਦੇ?
ਇਹ ਮੰਗ ਇਹ ਕਰ ਰਹੇ ਵੀ ਜਿੱਦਾਂ ਇਹਦਾ ਮੀਟਰ ਲਵਾਇਆ ਗਿਆ, ਇਹਦਾ ਮੀਟਰ ਦੁਬਾਰਾ ਲਵਾਇਆ ਜਾਵੇ ਘਰ ਦਾ। ਇੱਕ ਇਹਦੀ ਜਗ੍ਹਾ ਦੇ ਉੱਤੇ ਜੋ ਕਹਿੰਦੇ ਧੱਕੇ ਦੇ ਨਾਲ ਅਸੀਂ ਕਬਜ਼ਾ ਕਰਨਾ, ਉਹਨਾਂ ਨੂੰ ਹਟਾਇਆ ਜਾਵੇ। ਨਹੀਂ ਤੇ ਇਹ ਜੋ ਇੱਥੇ ਨਹਿਰ ਦੇ ਉੱਤੇ ਬਣੇ ਆ ਮਕਾਨ, ਬਾਕੀਆਂ ਦੇ ਵੀ ਕਨੈਕਸ਼ਨ ਕੱਟੇ ਜਾਣ ਸਾਰਿਆਂ ਦੇ। ਉਹਨਾਂ ਦੇ ਵੀ ਜੇ ਇਹਦਾ ਮਕਾਨ ਢਾਉਂਦਾ ਵਾ ਨਹਿਰੀ ਮਹਿਕਮਾ ਜਾਂ ਪੰਜਾਬ ਸਰਕਾਰ ਢਵਾਉਂਦੀ ਆ, ਤਾਂ ਬਾਕੀਆਂ ਦੇ ਵੀ ਬੁਲਡੋਜ਼ਰ ਫਿਰੇ, ਇਹਦੇ ਵੀ ਫਿਰ ਜਿਵੇਂ, ਸਾਨੂੰ ਕੋਈ ਇਤਰਾਜ਼ ਨਹੀਂ।
ਸਰ, ਕੀ ਨਾਮ ਹੈ ਜੀ ਆਪਣਾ?
ਸੋਹਣ ਲਾਲ।
ਇਹ ਕਿਹੜਾ ਮਹੱਲਾ ਵਾ?
ਤਰਲੋਕਪੁਰਾ।
ਹਾਂਜੀ, ਕੀ ਗੱਲ ਕੀ ਹੋਈ ਹੈ ਕਿ ਜਿਹੜੇ ਕਿ ਤੁਹਾਡੇ ਕਹਿ ਲਓ ਕਿ ਘਰ ਦੇ ਆਪੋਜੀਟ ਜਿਹੜੇ ਪਰਿਵਾਰ ਹੈਗਾ, ਉਹਨਾਂ ਵੱਲੋਂ ਤੁਹਾਡੇ ਉੱਤੇ ਜਿਹੜੇ ਕਿ ਆਰੋਪ ਲਗਾਏ ਗਏ ਆ, ਸਾਰਾ ਮਾਮਲਾ ਕੀ ਆ?
ਮਾਮਲਾ ਇਹ ਹੈਗਾ ਕਿ ਇਹ ਜਿਹੜੇ ਹੈਗੇ ਆ, ਇਹ ਬਾਹਰੋਂ ਆ ਕੇ ਵਸੇ ਆ। ਇਹ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਦੇ ਆ। ਰਾਤ ਨੂੰ ਇਹਨਾਂ ਨੇ ਅਣਪਛਾਤੇ ਬੰਦੇ ਲਿਆ ਕੇ ਤੇ ਨਹਿਰ ਦੇ ਉੱਤੇ ਕਬਜ਼ਾ ਕਰ ਲਿਆ ਤੇ ਨਹਿਰ ਵਾਲਿਆਂ ਨੇ ਇਹਨਾਂ ਨੂੰ ਕਾਫੀ ਨੋਟਿਸ ਦਿੱਤੇ ਆ ਵੀ ਤੁਸੀਂ ਕਬਜ਼ਾ ਨਾ ਕਰੋ। ਇੱਕ ਵਾਰੀ ਉਹ ਢਵਾ ਵੀ ਗਏ ਆ। ਉਹ ਤੋਂ ਬਾਅਦ ਫਿਰ ਇਹਨਾਂ ਨੇ ਵੀ ਪੱਚੀ ਬੰਦੇ ਲਿਆ ਕੇ ਤੇ ਰਾਤੋਂ ਰਾਤ ਇਹਨਾਂ ਨੇ ਛੱਤ ਪਾ ਲਈ ਆ। ਉਹ ਉਹ ਤੋਂ ਬਾਅਦ ਵਿੱਚ ਫਿਰ ਆਪਣੇ ਨਹਿਰ ਵਾਲਿਆਂ ਨੇ ਇਹਨਾਂ ਨੂੰ ਚਾਰ ਨੋਟਿਸ ਦਿੱਤੇ ਆ ਵੀ ਤੁਸੀਂ ਇਹਨੂੰ ਆਪਣੇ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰੋ ਤੇ ਜੇ ਤੁਹਾਡੀ ਕੋਈ ਮਾਲਕੀ ਹੈਗੀ ਹੈ ਤੇ ਮਾਲਕੀ ਦਿਖਾਓ। ਇਹ ਇਹਨਾਂ ਨੇ ਉਹਦੇ ਉਹਦੇ ਬਾਰੇ ਮਤਲਬ ਉਹ- ਉਹ- ਅਣਸੁਣਿਆ ਹੀ ਕਰ ਦਿੱਤਾ। ਜਿਹੜੇ ਉਹ ਸੀਗੇ ਆਪਣੇ ਉਹ ਨੋਟਿਸ ਨਾਲ ਸਾਰੇ ਇਹਨਾਂ ਨੇ ਪਾੜ ਦਿੱਤੇ ਆ। ਤੇ ਉਹ ਤੋਂ ਬਾਅਦ ਵਿੱਚ ਫਿਰ ਇਹਨਾਂ ਨੇ ਅ, ਸਾਡੇ ਖਿਲਾਫ ਝੂਠੀਆਂ ਦਰਖਾਸਤਾਂ ਦਿੰਦੇ ਆ ਕਿ ਇਹ ਸਾਡੇ ਤੇ ਸ਼ਿਕਾਇਤ ਕਰਦੇ ਆ। ਜਦੋਂ ਸਰਕਾਰ ਦੀ ਜ਼ਮੀਨ ਆ ਤੇ ਸਰਕਾਰ ਨੇ ਲੈਣੀ ਹੀ ਲੈਣੀ ਆ, ਸਰਕਾਰ ਨੇ ਨੋਟਿਸ ਵੀ ਦੇਣੇ ਆ ਤੇ ਉਹਨਾਂ ਉਹਨਾਂ ਨੇ ਸਰਕਾਰ
ਕਾਰਨ ਕੀ ਹੈ ਕਿ ਇਹ ਕਹਿ ਲਓ ਕਿ ਪੂਰਾ ਮਹੱਲਾ ਇੱਕ ਪਰਿਵਾਰ ਦੇ ਖਿਲਾਫ ਹੋਇਆ ਪਿਆ, ਸਾਰਾ ਮਾਮਲਾ ਕੀ ਹੈ?
ਇਹ ਇਹ ਮਾਮਲਾ ਇਸ ਤਰ੍ਹਾਂ ਕਿ ਇਹ ਬਾਹਰੋਂ ਆ ਕੇ ਵਸਿਆ ਤੇ ਸਾਰੇ ਪਿੰਡ ਤੇ ਰੋਹ ਪਾਉਣਾ ਚਾਹੁੰਦੇ ਆ। ਜਿਹਨੂੰ ਮਰਜ਼ੀ ਧੀਆਂ ਨੂੰ ਫੜ ਲੈਂਦੇ ਆ, ਕੁੜੀ ਨੂੰ ਵੀ ਫੜ ਲੈਂਦੇ ਆ, ਬੰਦਿਆਂ ਨੂੰ ਵੀ ਫੜ ਲੈਂਦੇ ਆ, ਤੇ ਜਿਹਨੂੰ ਕਹਿੰਦੇ ਵੀ ਅਸੀਂ ਅੱਗੇ ਵੀ ਕਤਲ ਕੀਤੇ ਆ, ਕੀਤੇ ਵੀ ਆ। ਤੇ ਇਹ ਬਲਾਤਕਾਰ ਦੇ ਵਿੱਚ ਇਹਦਾ ਭਰਾ ਇੱਕ ਸੋਨੂੰ ਅੰਦਰ ਵੀ ਰਹਿ ਕੇ ਆਇਆ। ਇਹ ਕਹਿੰਦੇ ਕਿ ਅਸੀਂ ਚਾਰ ਪੰਜ ਭਰਾ ਆ, ਜੇ ਸਾਡਾ ਦੋ ਇੱਕ ਮਰ ਜੂ ਨਾ, ਅਸੀਂ ਇਹਨਾਂ ਬੁੜੀ ਸਾਨੂੰ ਟੱਕਰ ਗਈ ਤੇ ਬੁੜੀਆਂ ਨੇ ਬੁੜੀ ਮਾਰ ਦੇਣੀ ਆ, ਜੇ ਬੰਦੇ ਟੱਕਰ ਗਏ ਤੇ ਬੰਦੇ ਨੂੰ ਅਸੀਂ ਬੰਦਿਆਂ ਨੇ ਮਾਰ ਦੇਣਾ। ਮਾਰ
ਤੇ ਤੁਸੀਂ ਇਸ ਸੰਬੰਧੀ ਕਦੀ ਸ਼ਿਕਾਇਤ ਪੁਲਿਸ ਨੂੰ ਨਹੀਂ ਦਿੱਤੀ?
ਦਿੱਤੀ ਅਸੀਂ ਤੇ ਉਹ ਫਿਰ ਚੁੱਪ ਕਰਕੇ ਉਹ ਬਲੇਰ ਆ ਇੱਕ ਇੱਕ ਲੱਕੀ ਆ, ਇਹ ਜਾ ਕੇ ਉੱਥੇ ਦਬਾ ਦਬੂ ਆਉਂਦੇ ਆ।
ਅੱਛਾ, ਜੇ ਗੱਲ ਕਰੀਏ ਆਪਾਂ ਇਹ ਸਾਰਾ ਮਾਮਲਾ ਜਿਹੜੀ ਰੰਜਿਸ਼ ਦਾ ਮਾਮਲਾ ਜਿੱਥੇ ਤੱਕ ਸਾਨੂੰ ਲੱਗਦਾ ਇੱਕ ਮੀਟਰ ਤੇ ਆ ਕੇ ਟਿਕ ਗਿਆ ਵਾ, ਕੀ ਕਾਰਨ ਹੈ ਕਿ ਬਿਜਲੀ ਦਾ ਮੀਟਰ ਜਿਹੜਾ ਇਹਦਾ ਕੱਟਿਆ ਗਿਆ, ਜਾਂ ਉਹ ਕਹਿ ਰਿਹਾ ਕਿ ਤੁਹਾਡੀਆਂ ਸ਼ਿਕਾਇਤਾਂ ਤੇ ਵੀ ਇਹਦਾ ਮੀਟਰ ਕੱਟਿਆ ਜਾ ਰਿਹਾ ਵਾ?
ਹਾਂਜੀ। ਮੀ- ਸਾਡੀਆਂ ਸ਼ਿਕਾਇਤਾਂ ਤੇ ਨਹੀਂ, ਅਸੀਂ ਨਹੀਂ ਕੀਤੀ।
ਤੁਸੀਂ ਇਹਦੀ ਕੋਈ ਸ਼ਿਕਾਇਤ ਕੀਤੀ ਜਾਂ
ਉਹ ਜਿਹੜੀ ਆਪਣੀ ਗੋਗੀ ਬੈਠੀ ਹੈ ਨਾ, ਗੋਗੀ ਦੇ ਉਹਨਾਂ ਦੇ ਚਾਰ ਮੀਟਰ ਲੱਗੇ ਆ ਤੇ ਆਪਣਾ ਨਿੰਮੋ ਆ ਤੇ ਦੋ ਤਿੰਨ ਹੋਰ, ਮਤਲਬ ਚਾਰ ਮੀਟਰ ਲੱਗੇ, ਉਹ 'ਚ ਬਕਸਾ ਚਾਰ ਮੀਟਰਾਂ ਦਾ ਹੀ ਆ, ਉਹ 'ਚ ਚਾਰ ਹੀ ਲੱਗ ਸਕਦੇ ਆ। ਇਹਨਾਂ ਨੇ ਪੰਜਵਾਂ ਮੀਟਰ ਚੋਰੀ ਰਾਤ ਨੂੰ ਲਵਾ ਲਿਆ। ਨਹਿਰ ਲਵਾ- ਜ- ਬਿਜਲੀ ਵਾਲਿਆਂ ਨੂੰ ਪਤਾ ਲੱਗਾ, ਉਹ ਮੀਟਰ ਲਾਹ ਕੇ ਲੈ ਗਏ। ਫਿਰ ਇਹਨਾਂ ਨੇ ਮਿਲ ਮਿਲਾ ਕਰਕੇ ਫਿਰ ਰਾਤ ਨੂੰ ਚੋਰੀ ਲਵਾ ਲਿਆ। ਹੁਣ ਉਹਨਾਂ ਨੇ ਐਕਸ਼ਨ ਲਿਆ। ਇਹ ਇਹ ਤਾਂ ਬਿਜਲੀ ਵਾਲੇ ਐਕਸ਼ਨ ਲੈ ਰਹੇ ਆ ਨਹਿਰ ਡਿਪਾਰਟਮੈਂਟ ਦੇ ਕਹਿਣ ਤੇ।
ਮਤਲਬ ਇਹਦੇ ਵੱਲੋਂ ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲਾਇਆ ਜਾ ਰਿਹਾ ਸਰਾਸਰ ਝੂਠ ਤੇ ਗਲਤ ਆ।
ਉਹ ਝੂਠਾ ਆ, ਝੂਠ ਆ, ਸਾਰਾ ਝੂਠਾ ਆ।
ਮਤਲਬ ਤੁਸੀਂ ਇਹਦੇ ਵਿੱਚ ਤੇ ਕੋਈ ਸ਼ਿਕਾਇਤ ਨਹੀਂ ਕਰ ਰਹੇ, ਕੋਈ ਜੋ ਕਰ ਰਹੇ ਸਰਕਾਰੀ ਵਿਭਾਗ ਵੱਲੋਂ ਕੀਤਾ ਜਾ ਰਿਹਾ।
ਨਾ ਕੋਈ ਸ਼ਿਕਾਇਤ ਨਹੀਂ ਕੋਈ, ਅਸੀਂ ਸਰਕਾਰੀ ਵਿਭਾਗ ਵੱਲੋਂ ਕੀਤਾ ਜਾ ਰਿਹਾ, ਅਸੀਂ ਕੁਝ ਨਹੀਂ ਕਰ ਰਹੇ, ਸਰਕਾਰ ਕਰ ਰਹੀ ਆ।
ਦੀ ਦੀ ਕਿਸ ਤਰੀਕੇ ਦੀ ਮੰਗ ਕਰਦੇ ਕਿ ਤਾਂ ਕਿ ਜਿਹੜਾ ਤੁਹਾਡਾ ਅਹ, ਖਹਿੜਾ ਛੁੱਟੇ ਇੱਥੋਂ?
ਇਸ ਤਰ੍ਹਾਂ ਕਿ ਸਾਨੂੰ ਇਹਨਾਂ ਤੋਂ ਜਾਨੀ ਮਾਲੀ ਸਾਰਾ ਬੱਚਿਆਂ ਦਾ ਵੀ ਇਹਨਾਂ ਤੋਂ ਖਤਰਾ ਆ, ਤੇ ਇਹ ਇਹ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਇਹਨਾਂ ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਹਨਾਂ ਤੋਂ ਮਤਲਬ ਛੁਟਕਾਰਾ ਪਾਇਆ ਜਾਵੇ। ਸਾਡਾ ਤਾਂ ਇਹਨਾਂ ਨਾਲ ਲਿੰਕ ਹੀ ਕੋਈ ਨਹੀਂ, ਨਾ ਅਸੀਂ ਇਹਨਾਂ ਨੂੰ ਬੁਲਾਉਂਦੇ ਹਾਂ ਨਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਪੂਰੇ ਮਹੱਲੇ ਦੀ ਸਾਂਝੀ ਕੰਪਲੇਂਟ ਹੀ ਇਹਨਾਂ ਦੇ ਖਿਲਾਫ ਜਾਂਦੀ ਹੈ।
ਹਾਂ, ਸਾਂਝੀ ਕੰਪਲੇਂਟ ਹੈਗੀ ਆ। ਸਾਰਾ ਮਹੱਲਾ ਇੱਕ ਪਾਸੇ ਬੈਠਾ, ਸਾਰੇ ਮਹੱਲੇ ਨੂੰ ਤੰਗ ਪਰੇਸ਼ਾਨ ਕਰਦੇ ਆ। ਇਹਨਾਂ ਨੇ ਨਿਹੰਗ ਲਿਆ ਕੇ ਪਹਿਲੋਂ ਭਾਲੇ ਕਬਜ਼ਾ ਕਰਨ ਲਈ। ਉਹ ਨਿਹੰਗਾਂ ਨੇ ਸਾਰੇ ਪਿੰਡ ਨੂੰ, ਸਾਰੇ ਪਿੰਡ ਦੇ ਘਰਾਂ 'ਚ ਜਦ ਮਰਜ਼ੀ ਘੋੜੇ ਬੰਨ੍ਹ ਲੈਂਦੇ ਸੀ। ਉਹ ਕਹਿੰਦੇ ਸੀਗੇ ਕਿ ਸ- ਅਸੀਂ ਸਰਕਾਰੀ ਬੰਦੇ ਆ, ਸਾਨੂੰ ਕੋਈ ਨਹੀਂ ਰੋਕ ਸਕਦਾ, ਅਸੀਂ ਕਿਸੇ ਦੇ ਘਰ ਤੇ ਵੀ ਕਬਜ਼ਾ ਕਰ ਸਕਦੇ ਆ, ਜਿੱਥੇ ਮਰਜ਼ੀ ਅਸੀਂ ਕਬਜ਼ਾ ਕਰ ਲਈਏ। ਤੇ ਉਹ ਕਬਜ਼ਾ ਕਰਦੇ ਸੀ ਤੇ ਰਾਤ ਨੂੰ ਬਰਛੇ ਲੈ ਕੇ ਤੇ ਪਿੰਡ ਦੇ ਦੁਆਲੇ ਦੁਆਲੇ ਪੰਜ ਛੇ ਜਣੇ ਚੱਕਰ ਕੱਢਦੇ ਸੀ ਤੇ ਨਾਅਰੇ ਲਾਉਂਦੇ ਸੀ ਤੇ ਪੱਚੀ ਤੀਹ ਬੰਦੇ ਸੀਗੇ।
ਪੱਚੀ ਤੀਹ ਬੰਦੇ ਸੀ।
ਤੇ ਇਹ ਇਹ ਸਾਰੀ ਇਹਨਾਂ ਦੀ ਇਹਨਾਂ ਪਰੇਸ਼ਾਨ ਕੀਤਾ। ਹੁਣ ਇਹ ਆਪ ਬੰਦੇ ਰਾਤ ਨੂੰ ਲਿਆਉਂਦੇ ਆ, ਰਾਤ ਬਰਾਤੇ ਇਹਨਾਂ ਦੇ ਕੋਲੇ ਤਾਂ ਮੇਲਾ ਲੱਗਾ ਰਹਿੰਦਾ ਦੋ ਦੋ ਵਜੇ ਤੱਕ, ਤਿੰਨ ਤਿੰਨ ਵਜੇ ਤੱਕ ਇਹਨਾਂ ਕੋਲ ਰਾਤ ਨੂੰ ਬੰਦੇ ਆਉਂਦੇ। ਸਾਨੂੰ ਨਹੀਂ ਪਤਾ ਉਹ ਕੀ ਕਰਨ ਆਉਂਦੇ ਤੇ ਕਿਉਂ ਆਉਂਦੇ ਆ, ਉਹ ਰੱਬ ਜਾਣਦਾ ਆ ਜਾਂ ਇਹ ਜਾਣਦੇ ਆ।
ਤਾਂ ਹੁਣ ਤੁਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਤੇ ਦੂਜਾ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ ਸੀ?
ਸਾਨੂੰ ਖਤਰਾ ਇਹਨਾਂ ਤੋਂ। ਅਸੀਂ ਕਹਿੰਦੇ ਆ ਕਿ ਪ੍ਰਸ਼ਾਸਨ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੇ ਇਹਨਾਂ ਬੰਦਿਆਂ ਤੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਗੋਗੀ ਆ।
ਹਾਂਜੀ ਗੋਗੀ ਜੀ, ਕੀ ਗੱਲ ਕੀ ਹੈ? ਤੁਹਾਡਾ ਵੀ ਗਵਾਂਢ ਵਾ ਤੇ ਇਹ ਸਾਰਾ ਮਾਮਲਾ ਕੀ ਹੈ ਜਿਹੜਾ ਕਿ ਤੁਹਾਡਾ ਵੀ ਨਾਮ ਇਹ ਕਹਿ ਲਓ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਉਹ ਚ ਲੈ ਰਹੀ ਹੈ?
ਹਾਂਜੀ, ਨਾਂ ਤਾਂ ਲੈ ਰਹੇ ਆ, ਪਰ ਇਹਨਾਂ ਨੇ ਵੀਡੀਓ ਗਲਤ ਵਾਇਰਲ ਕਰ ਦਿੱਤੀ ਆ ਕਿ ਸਾਰੇ ਮਹੱਲੇ ਨੂੰ ਪਤਾ ਕਿ ਅਸੀਂ ਇਦਾਂ ਦਾ ਕੋਈ ਕਦਮ ਨਹੀਂ ਚੱਕਦੇ। ਸਾਰਾ ਮਹੱਲਾ ਸਾਡੇ ਨਾਲ ਵਾ।
ਤਾਂ ਅਸੀਂ ਇਦਾਂ ਦਾ ਕਦਮ ਨਹੀਂ ਚੱਕਦੇ। ਇਹ ਬੰਦਾ ਬੇਗੁਨਰਿਆ ਗਾਲਾਂ ਕੱਢਦਾ, ਬਹੁਤ ਕੁਝ ਕਰਦਾ, ਮੰਦਾ ਬੋਲਦਾ। ਇਹ ਹੁਣ ਲੋਕਾਂ ਕੋਲ ਇਹ ਗੱਲ ਕਹਿੰਦਾ ਕਿ ਸੁਖਦੇਵ ਸਿੰਘ ਕੋ ਇਹਨੇ ਖੁਦ ਕਿਹਾ ਕਿ ਇਹ ਜਨਾਨੀ ਮੈਂ ਮਾਰਨੀ ਆ, ਭਾਵੇਂ ਕਿਤੇ ਵੀ ਮਾਰ ਮਾਰ ਦੇਵਾਂ ਮੈਂ, ਕਿ ਮੇਰੇ ਬੱਚੇ ਬਾਹਰ ਗਏ ਹੋਏ ਆ।
ਇਹ ਤਾਂ ਤੁਹਾਡੇ ਜਿਹੜੇ ਵਾਰਡ ਦਾ ਐਮਸੀ ਹੈ ਕਿ ਅਹ, ਸਰਪੰਚ ਆ?
ਹਾਂਜੀ।
ਤੁਹਾਡੇ ਵਾਰਡ ਦਾ ਐਮਸੀ ਕਿਹੜਾ ਵਾ?
ਵੀਰਾ ਸਿੰਘ।
ਤੇ ਨਹੀਂ, ਇਹ ਸਾਰਾ ਮਾਮਲਾ ਤੁਸੀਂ ਐਮਸੀ ਦੇ ਧਿਆਨ ਚ ਲਿਆਂਦਾ?
ਲਿਆਂਦਾ ਹੋਇਆ ਵਾ, ਪਰ ਉਹ ਇਹ- ਇਹ ਤੇ ਨਹਿਰ ਭਾਗ ਵਾਲਿਆਂ ਦੇ ਮਤਲਬ ਚ ਨਹੀਂ ਆਉਣ ਡਿਆ ਹੋਇਆ। ਉਹ ਕਹਿੰਦਾ ਨਹਿਰ ਭਾਗੀ ਚ ਨਹੀਂ ਮੈਂ ਆਉਣਾ।
ਚਲੋ, ਉਹ ਕਬਜ਼ੇ ਵਾਲੀ ਤਾਂ ਨਹੀਂ ਹੈਗੀ ਜਿਹੜੀ ਕਿ ਇੱਕ ਤਰੀਕੇ ਨਾਲ ਅ, ਪੂਰੇ ਮਹੱਲੇ ਨੂੰ ਤੰਗ ਪਰੇਸ਼ਾਨ ਕਰਨਾ, ਕਿਤੇ ਨਾ ਕਿਤੇ ਪਰਿਵਾਰ ਮਹੱਲੇ ਦੇ ਉੱਤੇ ਝੂਠੇ ਐਲੀਗੇਸ਼ਨ ਵੀ ਲਗਾਉਣਾ, ਤਾਂ ਐਮਸੀ ਦੀ ਭੂਮਿਕਾ ਕੀ ਹੈ ਕਿ ਉਹ ਜਿੱਦਾਂ ਕਿ ਇੱਧਰ ਮਾਮਲੇ ਨੂੰ ਕੋਈ ਕੋਈ ਗੱਲਬਾਤ ਬਿਠਾ ਕੇ ਕੋਈ ਕੀਤੀ ਜਾਂ
ਹਾਂਜੀ। ਐਮਸੀ ਭਾਜੀ ਹੈ ਨਹੀਂ ਗੇ ਇੱਥੇ। ਐਮਸੀ ਭਾਜੀ ਗਏ ਹੋਏ, ਐਮਸੀ ਦੀ ਵੀ ਗੱਲ ਨਹੀਂ ਮੰਨਦੇ। ਐਮਸੀ ਭਾਜੀ ਗਏ ਹੋਏ ਆ ਕਿਤੇ, ਨਹੀਂ ਤੇ ਕੱਲ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਣੀ ਸੀਗੀ, ਪਰ ਭਾਜੀ ਦੋ ਤਿੰਨਾਂ ਦਿਨਾਂ ਵਾਸਤੇ ਕਿਤੇ ਗਏ ਹੋਏ ਆ। ਪਰ ਇਹਨਾਂ ਨੇ ਜਿਹੜਾ ਕੱਲ ਮੀਡੀਆ ਸੱਦ ਕੇ ਤੇ ਮੇਰੇ ਘਰ ਵਾਲੇ ਦਾ, ਮੇਰਾ ਤੇ ਮੇਰੀਆਂ ਬੇਟੀਆਂ ਦਾ ਨਾਂ ਲਿਆ, ਉਹ ਬਹੁਤ ਗਲਤ ਕੀਤਾ, ਕਿਉਂਕਿ ਕੱਲ ਇਹਨਾਂ ਦੀਆਂ ਵੀ ਬੇਟੀਆਂ ਜਵਾਨ ਹੋਣੀਆਂ ਵਾ।
ਸੋਸ਼ਲ ਮੀਡੀਆ ਤੇ ਇਹਨਾਂ ਨੇ ਵਾਇਰਲ
ਸੋਸ਼ਲ ਮੀਡੀਆ ਤੇ ਵੀਡੀਓ
ਵੈਰੀ ਵਾਇਰਲ ਕੀਤੀ ਇਹਨਾਂ ਨੇ, ਇਹਨਾਂ ਨੇ ਫੋਨ ਤੇ ਬਣਾ ਕੇ ਤੇ ਵਾਇਰਲ ਕੀਤੀ ਆ। ਫਿਰ ਇੱਕ ਬੰਦੇ ਨੂੰ ਪਾਈ, ਉਹਨੇ ਗਾਂਹ ਸਾਰਿਆਂ ਨੂੰ ਵਾਇਰਲ ਪਾ ਕਰ ਦਿੱਤੀ ਆ ਵੀਡੀਓ। ਇੱਕੋ ਬੰਦੇ ਨੂੰ ਪਾਈ ਆ, ਬਾਕੀ ਕਿਸੇ ਦੇ ਫੋਨ ਤੇ।
ਉਸ ਵੀਡੀਓ ਦੇ ਸੰਬੰਧੀ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਕਿ ਜਿਹੜੀ ਕਿ ਵੀਡੀਓ ਵਾਇਰਲ ਹੋ ਰਹੀ ਹੈ ਤੇ ਇਹ 'ਚ ਕਿੰਨੀ ਕੁ ਸੱਚਾਈ ਹੈ?
ਇਹਦੇ 'ਚ ਸੱਚਾਈ ਕਾਹਦੀ? ਇਹਦੇ 'ਚ ਸੱਚਾਈ ਹੈ ਨਹੀਂ, ਬੇਟੀ ਤਾਂ ਹੈ ਹੀ ਨਹੀਂ ਇੱਥੇ ਕੋਈ ਵੀ। ਬੇਟੀ ਤਾਂ ਮੇਰੀ ਬਾਹਰ ਗਈਆਂ ਹੋਈਆਂ ਵਾ।
ਤੁਹਾਡੇ ਕਿੰਨੇ ਬੱਚੇ ਹੈ?
ਮੇਰੀਆਂ ਚਾਰ ਬੇਟੀਆਂ ਵਾ।
ਤਾਂ
ਮੇਰਾ ਮੁੰਡਾ ਦੁਬਈ 'ਚ ਆ ਤੇ ਬੇਟੀਆਂ ਵੀ ਮੇਰੀਆਂ ਤਿੰਨ ਗਈਆਂ ਹੋਈਆਂ ਬਾਹਰ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹਾਂਜੀ ਸੁਖਦੇਵ ਜੀ, ਉਹ ਪਰਿਵਾਰ ਵੱਲੋਂ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾਂਦੇ ਹੈ, ਤੇ ਇਹ ਕੀ ਮਾਮਲਾ ਕੀ ਹੈ ਸਰ?
ਇਹ ਜੀ ਝੂਠੇ ਇਲਜ਼ਾਮ ਲਗਾਏ ਜਾਂਦੇ ਆ। ਮੇਰੇ ਨਾਲ ਇਹ ਗਵਾਂਢ ਆ, ਮੈਂ ਛੇ ਫੁੱਟ ਗਲੀ ਛੱਡੀ, ਉਹ ਇਹਨਾਂ ਨੇ ਰਾਤ ਨੂੰ ਬੰਦੇ ਸੱਦ ਕੇ ਵੜ ਲਈ। ਮੇਰਾ ਬਾਬੇ ਦਾ ਰਾਹ ਬੰਦ ਕਰਤਾ। ਮੈਂ ਇੱਥੇ ਮੇਲਾ ਕਰਾਉਂਦਾ ਸੀ, ਉਹ ਇਹਨਾਂ ਨੇ ਜਗ੍ਹਾ ਸਾਰੀ ਵੜ ਲਈ ਰਾਤ ਨੂੰ ਬੰਦੇ ਇਕੱਠੇ ਕਰਕੇ। ਹੁਣ ਇਹ ਕਰਕੇ ਇਹ ਝੂਠੇ ਆ ਪ੍ਰੋਪਗੰਡੇ ਕਰਦੇ ਆ, ਕਦੇ ਵੀਡੀਓ ਬਣਾਉਂਦੇ ਆ, ਕਦੇ ਕੋ ਦੋ ਤਿੰਨ ਬੰਦੇ ਆ ਇਹਨਾਂ ਨਾਲ ਰਲੇ ਜਿਹੜੇ ਰਾਤ ਨੂੰ ਆ ਜਾਂਦੇ ਸ਼ਰਾਬਾਂ ਪੀ ਕੇ। ਬਾਕੀ ਤਾਂ ਬਹੁਤ ਇਕੱਠੇ ਹੋ ਜਾਂਦੇ, ਪੱਚੀ ਤੀਹ ਤੀਹ ਬੰਦੇ ਹੋ ਜਾਂਦੇ ਇਕੱਠੇ। ਸਾਨੂੰ ਨਹੀਂ ਪਤਾ ਕੀ ਕਰਦੇ ਰਾਤ ਨੂੰ, ਕੀ ਨਹੀਂ ਕਰਦੇ ਇਹ।
ਉਸ ਟਾਈਮ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਨਹੀਂ ਕਰਦੇ?
ਹਾਂਜੀ, ਅਸੀਂ ਕੀਤੀ ਸੀ ਸਰ ਕੰਪਲੀਟ, ਅਸੀਂ ਕੀਤੀ ਸੀਗੀ। ਇਹਨਾਂ ਨੇ ਪੈਰੀਂ ਹੱਥ ਲਾ ਕੇ ਰਾਜੀਨਾਮਾ ਸਾਡੇ ਨਾਲ ਕਰ ਲਿਆ ਸੀ ਵੀ ਮੈਂ ਦੁਬਾਰਾ ਨਹੀਂ ਤੁਹਾਡੇ ਨਾਲ ਕੋਈ ਗੱਲ ਕਰੂੰਗਾ, ਤੇ ਪਰ ਇਹਨਾਂ ਨੇ ਸਾਡੇ ਨਾਲ ਹੀਲੇ ਕਰਨ ਹਟੇ ਨਹੀਂ ਹੈਗੇ। ਹੁਣ ਅਸੀਂ ਫਿਰ ਪਿੰਡ ਸਾਰੇ ਨੇ ਸਾਂਝੇ ਹੋ ਕੇ ਅਸੀਂ ਦਰਖਾਸਤ ਦਿੱਤੀ ਹੈ, ਤੇ ਉਹ ਵੀ ਹਾਲੇ ਸਾਡੀ ਕੋਈ ਗੱਲ ਨਹੀਂ ਗਾਂਹ ਤੋਰੀ ਹੈਗੀ, ਕਿਉਂ ਬੰਦੇ ਨੂੰ ਗੱਲ ਨੱਪ ਦਿੰਦੇ ਸਾਡੀ।
ਮਤਲਬ ਕਿ ਮੇਨ ਤਾਂ ਜਿਹੜੀ ਕੰਪਲੇਂਟ ਹੈ ਉਹਨਾਂ ਦੀ ਇਹੀ ਇਲਜ਼ਾਮ ਆ ਕਿ ਤੁਹਾਡੇ ਕਹਿਣ ਦੇ ਮੁਤਾਬਿਕ ਹੀ ਮੇਰਾ ਬਿਜਲੀ ਦਾ ਕਨੈਕਸ਼ਨ ਕੱਟਿਆ।
ਅਸੀਂ ਕੋਈ ਕੰਪਲੇਂਟ ਨਹੀਂ ਕੀਤੀ। ਉਹ ਸਰਕਾਰੀ ਮਹਿਕਮੇ ਦਾ ਕੰਮ ਆ, ਉਹਨਾਂ ਨੇ ਆਪਣਾ ਮੀਟਰ ਦੇਖ ਕੇ ਲਾ ਲਿਆ ਆ। ਅਸੀਂ ਕੋਈ ਸ਼ਿਕਾਇਤ, ਸਾਡੀ ਸ਼ਿਕਾਇਤ ਜਿੱਥੇ ਕੀਤੀ ਆ ਸਾਬਤ ਕਰਨ ਸਾਨੂੰ, ਅਸੀਂ ਦੇਣਦਾਰ ਹੋਵਾਂਗੇ ਜੇ ਅਸੀਂ ਸ਼ਿਕਾਇਤ ਕਰਤਾ ਹੋਵਾਂਗੇ ਤਾਂ।
ਅਸੀਂ ਵੀ ਸਰਕਾਰੀ ਜਗ੍ਹਾ ਤੇ ਬੈਠੇ ਹਾਂ, ਸਰਕਾਰ ਸਾਡੇ ਨਾਲ ਜਿਹੜੀ ਮਰਜ਼ੀ ਅਸੀਂ ਉਹਨਾਂ ਨੂੰ
ਅਸੀਂ ਕੋਈ ਅਸੀਂ ਕੋਈ ਉਹਨਾਂ ਦੀ ਸ਼ਿਕਾਇਤ ਨਹੀਂ ਕੀਤੀ।
ਉਹ ਤਾਂ ਬਸ ਝੂਠੇ ਪ੍ਰੋਪੋਗੰਡੇ ਕਰਦੇ ਆ, ਕਰਕੇ ਤਾਂ ਬਲੇਮ ਲਾਉਂਦੇ,
ਬਸ ਤੁਹਾਡੇ ਕਹਿਣ ਦਾ ਮਤਲਬ ਜੋ ਵੀ ਇਲਜ਼ਾਮ ਆ ਸਰਾਸਰ ਬੇਬੁਨਿਆਦ ਤੇ ਝੂਠਾ ਵਾ।
ਸਾਰੇ ਸਾਰੇ ਗਲਤ ਆ।
ਬੇਮਨਿਆ ਲਾਉਂਦੇ, ਝੂਠੇ ਲਾਉਂਦੇ ਆ।
ਸਾਨੂੰ ਇਹ ਪੂਰਾ ਖਤਰਾ। ਇਹਨਾਂ ਦੇ ਸਾਹਮਣੇ ਉਹਨੇ ਕਿਹਾ, ਕਹਿੰਦਾ ਸੀ ਇੱਕ ਬੰਦਾ ਮਾਰਨਾ, ਅਸੀਂ ਛੇ ਭਰਾ ਆ, ਇੱਕ ਅੰਦਰ ਚਲ ਜੂਗਾ ਤੇ ਬਾਕੀ ਸਾਨੂੰ ਰੋਟੀ ਦੇਣਗੇ।
ਐਦਾਂ ਧਮਕੀਆਂ ਦਿੰਦੇ ਸਾਨੂੰ।
ਇਹ ਸਾਨੂੰ ਤਾਂ ਕਿ ਇਹਨਾਂ ਨੇ ਮੂੰਹ ਤੇ ਖੁਦ ਕਹੀ ਹੈ, ਇਹ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਵੀ ਇਹ ਗੱਲਾਂ ਹੋਈਆਂ ਕਿ ਨਹੀਂ ਹੋਈਆਂ। ਅਸੀਂ ਨਾ ਝੂਠ ਬੋਲਦੇ, ਨਾ ਸਾਨੂੰ ਲੋੜ ਆ। ਅਸੀਂ ਹੈਗੇ ਚਾਰ ਜੀ, ਸਾਨੂੰ ਇਹਨਾਂ ਤੇ ਖਤਰਾ, ਸਾਡੇ ਕੁਛ ਵੀ ਹੋਵੇ ਜ਼ਿੰਮੇਵਾਰ ਇਹ ਹੋਣਗੇ।
ਤੇ ਜਿਹੜੇ ਤੁਹਾਡੇ ਬੱਚੇ ਕਿੱਥੇ ਆ?
ਬਾਹਰ ਆ ਬੱਚੇ ਦੋਵੇਂ,
ਬੱਚੇ ਮੇਰੇ ਨਿਊਜ਼ੀਲੈਂਡ ਆ। ਇੱਕ ਮੇਰਾ ਦੋਤਾ ਮੇਰੇ ਕੋਲ ਸੋਲਾਂ ਸਾਲ ਦਾ ਰਹਿੰਦਾ, ਇੱਕ ਮੇਰੀ ਬੇਟੀ ਮੇਰੇ ਕੋਲ ਰਹਿੰਦੀ ਆ। ਦੋ ਜੀ ਅਸੀਂ ਅਸੀਂ ਦੋਨੋਂ ਬਿਮਾਰ ਰਹਿੰਦੇ ਆ। ਇਹ ਮੇਰੇ ਘਰ ਬੈਠ ਕੇ ਰਾਜੀਨਾਮਾ ਵੀ ਅਸੀਂ ਮੀਟਰ ਦਾ ਅਸੀਂ ਕਰਵਾਇਆ ਸੀਗਾ ਵੀ ਚਲੋ ਇਹਦੇ ਛੋਟੇ ਛੋਟੇ ਬੱਚੇ ਆ, ਮੀਟਰ ਲੱਗਾ ਲੱਗਾ ਰਹਿਣਗੇ। ਅਸੀਂ ਤਾਂ ਕੋਈ ਮਾੜਾ ਇਹਦਾ ਕੰਮ ਕੀਤਾ ਨਹੀਂ, ਇਹ ਫਿਰ ਵੀ ਸਾਨੂੰ ਪਰੇਸ਼ਾਨ ਕਰਦਾ।
ਪਰ ਸਾਨੂੰ ਨਹੀਂ ਪਤਾ ਉੱਥੇ ਇਹਦਾ ਕੀ ਰਾਜੀਨਾਮਾ ਹੋਇਆ, ਕੀ ਨਹੀਂ ਹੋਇਆ। ਥੋੜੇ ਦਿਨਾਂ ਬਾਅਦ ਆਣ ਕੇ ਉਹਨਾਂ ਨੇ ਮੀਟਰ ਲਾ ਕੇ ਲੈ ਗਏ।
ਬਸ ਸਾਨੂੰ ਖਤਰਾ ਸਾਰਾ, ਅਸੀਂ ਹੋਰ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਸਾਨੂੰ ਖਤਰਾ ਇਹਨਾਂ ਤੇ, ਸਾਡੀ ਸਹਾਇਤਾ ਚਾਹੀਦੀ ਸਾਨੂੰ।